ਜੀ ਸਰ।
ਬਹੁਤ ਹੀ ਬਹੁਤ ਹੀ ਸਤਿਕਾਰ ਦੇ ਨਾਲ ਤੁਹਾਨੂੰ ਸਾਰਿਆਂ ਨੂੰ, ਤੁਸੀਂ ਜੀ ਆਇਆਂ, ਤੁਹਾਨੂੰ ਸਾਰਿਆਂ ਨੂੰ ਤੁਹਾਡਾ ਧੰਨਵਾਦ। ਤੁਸੀਂ ਕੀਮਤੀ ਸਮਾਂ ਕੱਢ ਕੇ ਅੱਜ ਦੀ ਇਸ ਪੀਸੀ ਦੇ ਵਿੱਚ ਆਏ ਹੋ। ਮੈਂ ਤੁਹਾਡੇ ਰਾਹੀਂ ਦੁਨੀਆ ਭਰ ਵਿੱਚ ਵੱਸਦੇ ਪੰਜਾਬੀਆਂ ਦੇ ਨਾਲ ਕੁਝ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ। ਬੀਤੇ ਕੱਲ ਇੱਕ ਬਹੁਤ ਹੀ ਬਹੁਤ ਹੀ ਸੰਜੀਦਾ, ਗੰਭੀਰ ਬਿਆਨ ਜਿਹੜਾ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਸਰਦਾਰਨੀ ਜਿੰਦਰ ਕੌਰ ਭੱਠਲ, ਜਿਹੜੇ ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ, ਕਾਂਗਰਸ ਦੇ ਮੇਰਾ ਖਿਆਲ ਹੈ ਕਿ ਦੋ ਵਾਰ ਪੰਜਾਬ ਦੇ ਪ੍ਰਧਾਨ ਰਹੇ, ਕਈ ਵਾਰ ਕੈਬਨਿਟ ਮਿਨਿਸਟਰ ਰਹੇ, ਮੁੱਖ ਮੰਤਰੀ ਰਹੇ, ਉਹਨਾਂ ਨੇ ਜਿਹੜਾ ਬਿਆਨ ਦਿੱਤਾ, ਉਹ ਕਹਿੰਦੇ ਕਿ ਜਦੋਂ ਮੈਂ ਮੁੱਖ ਮੰਤਰੀ ਸੀਗੀ ਤੇ ਮੇਰੀ ਸਰਕਾਰ ਨੂੰ ਰਿਪੀਟ ਕਰਨ ਵਾਸਤੇ ਮੈਨੂੰ ਕੁਝ ਅਫਸਰਾਂ ਨੇ ਤੇ ਹੋਰ ਸਲਾਹਕਾਰਾਂ ਨੇ ਇਹ ਸਲਾਹ ਦਿੱਤੀ ਸੀ ਕਿ ਆਪਾਂ ਤੁਹਾਡੀ ਦੁਬਾਰਾ ਸਰਕਾਰ ਬਣਾ ਸਕਦੇ ਹਾਂ, ਜੇ ਪੰਜਾਬ ਦੀਆਂ ਬੱਸਾਂ, ਟ੍ਰੇਨਾਂ, ਚੌਂਕਾਂ ਦੇ ਵਿੱਚ ਆਪਾਂ ਬੰਬ ਬਲਾਸਟ ਜਿਹੜਾ ਉਹ ਕਰੀਏ ਤਾਂ ਦੁਬਾਰਾ ਕਾਂਗਰਸ ਦੀ ਸਰਕਾਰ ਜਿਹੜੀ ਆ ਰਿਪੀਟ ਹੋ ਸਕਦੀ ਆ। ਇਹ ਜਿਹੜਾ ਬਿਆਨ ਹੈ, ਇਸ ਬਿਆਨ ਨੂੰ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਸਰ ਬਹੁਤ ਹੀ ਸੰਜੀਦਗੀ ਦੇ ਨਾਲ ਲੈਣਾ ਚਾਹੀਦਾ। ਪੰਜਾਬ ਕਾਲੇ ਦੌਰ ਦੇ ਵਿੱਚੋਂ ਦੀ ਜਿੱਦਾਂ ਲੰਘਿਆ, 80 ਦੇ ਦਹਾਕੇ ਦੇ ਵਿੱਚ 92, 93 ਤੱਕ, 94 ਤੱਕ ਪੰਜਾਬ ਨੇ ਜਿਹੜਾ ਦੌਰ ਦੇਖਿਆ, ਉਹ ਦੌਰ ਮੈਡਮ ਭੱਠਲ ਦਾ ਬਿਆਨ ਇਹ ਸਾਬਤ ਕਰਦਾ ਹੈ ਕਿ ਕਿਸ ਤਰ੍ਹਾਂ ਕਾਂਗਰਸੀਆਂ ਨੇ ਪੰਜਾਬ ਦੇ ਵਿੱਚ ਆਪਣੀਆਂ ਸਰਕਾਰਾਂ ਲਿਆਉਣ ਲਈ, ਕਿਸ ਤਰ੍ਹਾਂ ਇਸ ਕੁਰਸੀ ਲਈ ਪੰਜਾਬ ਦੇ ਅਮਨ ਚੈਨ ਨੂੰ ਬਾਰ-ਬਾਰ ਭੰਗ ਕੀਤਾ ਹੋਊਗਾ, ਕਿਸ ਤਰ੍ਹਾਂ ਉਹਨਾਂ ਨੇ ਬਲਾਸਟ ਔਰ ਕਿਸ ਤਰ੍ਹਾਂ ਉਸ ਸਮੇਂ ਜਿਹੜੀ ਸ਼ਰੇਆਮ ਫਾਇਰਿੰਗ ਹੁੰਦੀ ਸੀਗੀ, ਉਹਦੀਆਂ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਕਿੱਦਾਂ ਰਚੀਆਂ ਜਾਂਦੀਆਂ ਰਹੀਆਂ। ਬਿਆਨ ਦੇ ਵਿੱਚ ਮੈਡਮ ਭੱਠਲ ਕਹਿੰਦੀ ਹੈ ਕਿ ਮੈਨੂੰ ਕੋਈ ਸਰਕਾਰੀ ਅਧਿਕਾਰੀਆਂ ਨੇ ਇਹ ਗਾਈਡ ਕੀਤਾ ਸੀਗਾ। ਚੰਗਾ ਹੁੰਦਾ ਜੇ ਮੈਡਮ ਭੱਠਲ ਉਹਨਾਂ ਸਰਕਾਰੀ ਅਧਿਕਾਰੀਆਂ ਦੇ ਨਾਂ ਦੱਸ ਦਿੰਦੇ, ਉਹਨਾਂ ਸਲਾਹਕਾਰਾਂ ਦੇ ਨਾਂ ਦੱਸ ਦਿੰਦੇ। ਇਹ ਜਿਹੜੇ ਬੰਦੇ ਉਸ ਸਮੇਂ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਦੇ ਨਾਂ ਦੱਸਣੇ ਬਹੁਤ ਜ਼ਰੂਰੀ ਸੀਗੇ। ਉਹਨਾਂ ਦੇ ਨਾਂ ਜਿਹੜੇ ਮੈਡਮ ਭੱਠਲ ਨੂੰ ਦੱਸਣੇ ਚਾਹੀਦੇ ਆ ਕਿ ਕੌਣ ਕਹਿ ਰਹੇ ਸੀਗੇ ਕਿ ਆਪਾਂ ਬੱਸਾਂ ਤੇ ਟ੍ਰੇਨਾਂ ਦੇ ਵਿੱਚ ਬਲਾਸਟ ਕਰਾਈਏ ਤਾਂ ਆਪਣੀ ਸਰਕਾਰ ਆ ਸਕਦੀ ਹੈ। ਔਰ ਮੈਂ ਜਿਹੜੇ ਲੋਕ ਉਸ ਸਮੇਂ ਜਿਨ੍ਹਾਂ ਨੇ ਪੰਜਾਬ ਦਾ ਕਾਲਾ ਦੌਰ ਦੇਖਿਆ, ਜਦੋਂ ਮੈਡਮ ਭੱਠਲ ਦੇ ਬਿਆਨ ਨੂੰ ਗੰਭੀਰਤਾ ਨਾਲ ਤੁਸੀਂ ਸੋਚਦੇ ਹੋ ਤੇ ਫਿਰ ਤੁਹਾਨੂੰ ਲੱਗਦਾ ਕਿ ਜ਼ਰੂਰ ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਬੜੀਆਂ ਬੜੀਆਂ ਸਾਜ਼ਿਸ਼ਾਂ ਕੀਤੀਆਂ। ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ, ਮੈਂ ਆਮ ਆਦਮੀ ਪਾਰਟੀ ਦਾ ਸਪੋਕਸਮੈਨ ਵੀ ਹਾਂ, ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ, ਅੱਤਵਾਦ ਦਾ ਵਿਕਟਮ ਵੀ ਹਾਂ। ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ। ਮੇਰੇ ਪਿੰਡ ਦੇ ਜਗਦੇਵ ਕਲਾਂ ਪਿੰਡ ਦੇ ਕਰੀਬ 25 ਬੰਦੇ ਉਦੋਂ ਇਸ ਅੱਤਵਾਦ ਦੀ ਅੱਗ ਵਿੱਚ ਸੜ ਗਏ। ਜਿਹੜੀ ਅੱਤਵਾਦ ਦੀ ਅੱਗ ਜਿਹੜੀ ਆ, ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸਾਜ਼ਿਸ਼ਾਂ ਕਰਕੇ ਪੰਜਾਬ ਦੇ ਵਿੱਚ ਬਾਲੀ ਸੀਗੀ। ਔਰ ਸਭ ਪੁਰਾਣੇ ਲੋਕਾਂ ਨੂੰ ਚੇਤਾ ਹੋਊਗਾ, ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹੋਊਗਾ, ਜਦੋਂ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ, ਸਰਦਾਰ ਦਰਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ, ਉਹ ਢਿਲਵਾਂ ਦੇ ਨੇੜੇ ਇੱਕ ਬੱਸ ਵਿੱਚੋਂ ਇੱਕ ਫਿਰਕੇ ਦੇ ਲੋਕਾਂ ਨੂੰ ਲਾਹ ਕੇ ਕਤਲ ਕੀਤਾ ਗਿਆ। ਇਹ ਜਦੋਂ ਤੁਸੀਂ ਸਾਰੀਆਂ ਕੜੀਆਂ ਜੋੜੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ। ਔਰ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚ ਧੱਕਣ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਰਹੀ। ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀਗੇ, ਸ਼ਾਇਦ ਮੈਂ ਗਲਤ ਨਾ ਬੋਲਦਾ, ਬੀਬੀ ਭੱਠਲ ਜੀ ਉਸ ਸਮੇਂ ਉਹਨਾਂ ਦੀ ਕੈਬਨਿਟ ਦਾ ਹਿੱਸਾ ਸੀਗੇ। ਔਰ ਮੈਨੂੰ ਅਜੇ ਤੱਕ ਚੇਤਾ ਸੀ, ਕਾਲਜ ਪੜ੍ਹਦੇ ਸੀਗੇ, ਉਸ ਕਾਂਡ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਆਰਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਰਾਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹਨਾ ਸ਼ੁਰੂ ਹੋਇਆ, ਜਿਹੜਾ ਅੱਜ ਵਧਦਾ ਵਧਦਾ ਕਿੱਥੇ ਵਧ ਗਿਆ। ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਰਹੇ ਆਪਣੀ ਗੱਦੀ ਵਾਸਤੇ। ਕੱਲੇ ਭੱਠਲ ਦਾ ਬਿਆਨ ਨਹੀਂ, ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ। ਉਹ ਕਹਿੰਦੇ, ਮੈਂ ਜਦੋਂ ਕਾਂਗਰਸ ਐਮਪੀ ਸੀਗਾ, ਮੈਂ 25 ਮੁੰਡਿਆਂ ਨੂੰ ਸਰੈਂਡਰ ਕਰਾਇਆ ਸੀਗਾ, ਪਰ ਉਹ 25 ਦੇ 25 ਮੁੰਡੇ ਮਾਰ ਦਿੱਤੇ ਗਏ। ਉਹ ਉਹਨਾਂ ਨੂੰ ਵੀ ਚੇਤਾ ਹੋਣਾ ਆ, ਉਹ ਅੱਜ ਤੱਕ ਨਹੀਂ ਬੋਲੇ। ਹੁਣ ਚੇਤਾ ਆਇਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਏ ਸੀ, ਉਹ ਮਾਰ ਦਿੱਤੇ ਗਏ। ਸਰ, ਸਾਡੇ ਪੁੱਤ ਜਿਹੜੇ ਆ, ਗਾਜਰਾਂ ਮੂਲੀਆਂ ਵਾਂਗੂ ਬਰਬਾਦ ਦਿੱਤੇ। ਇਹ ਗਾਜਰ ਮੂਲੀ ਸਮਝਦੇ ਸਾਡੇ ਪੁੱਤਾਂ ਨੂੰ। ਕੈਪਟਨ ਨੇ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ, ਉਹਨਾਂ ਮੁੰਡਿਆਂ ਦੇ ਨਾਂ ਕਿੱਥੇ ਗਏ। ਪਤਾ ਨਹੀਂ ਉਹਨਾਂ ਦੇ ਮਾਪੇ ਵਿਚਾਰੇ ਅੱਜ ਤੱਕ ਉਡੀਕਦੇ ਹੋਣਗੇ। ਕਾਂਗਰਸ ਸਹਿਜੇ ਸਹਿਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਹੈ ਕਿ ਅਸੀਂ ਕੀ ਕਰਤੂਤਾਂ ਕੀਤੀਆਂ ਪੰਜਾਬ ਦੇ ਵਿੱਚ।
ਸਾਰੀ ਦੁਨੀਆ ਨੂੰ ਪਤਾ ਕਿ ਜਦੋਂ 17 ਦੀ ਇਲੈਕਸ਼ਨ ਸੀਗੀ, 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ। ਪਹਿਲਾਂ 14 ਦੀ ਲੋਕ ਸਭਾ ਵਿੱਚ ਹੋਈ, ਫਿਰ 17 ਵਿੱਚ ਹੋਈ। ਜਦੋਂ ਆਮ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਆਮ ਚਰਚਾ ਸੀਗੀ ਕਿ ਆਮ ਆਦਮੀ ਪਾਰਟੀ 100 ਸੀਟ ਜਿੱਤੂਗੀ, ਤੇ ਉਸ ਸਮੇਂ ਮੌੜ ਬੰਬ ਧਮਾਕਾ ਕਰਾਇਆ ਗਿਆ ਤੇ ਕਾਂਗਰਸ ਦੀ ਸਰਕਾਰ ਬਣ ਗਈ। ਅੱਜ ਮੈਡਮ ਭੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਰਹੀਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ, ਪੰਜਾਬ ਕਿੱਦਾਂ ਬਰਬਾਦ ਕੀਤਾ ਗਿਆ, ਪੰਜਾਬ ਨੂੰ ਕਿੱਦਾਂ ਅੱਗ ਦੀ ਭੱਠੀ ਦੇ ਵਿੱਚ ਝੋਕਿਆ ਗਿਆ, ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚੌਰਾਹਿਆਂ ਦੇ ਵਿੱਚ ਬੰਬ ਚੱਲਦੇ ਰਹੇ, ਕਿੱਦਾਂ ਬੱਸਾਂ 'ਚੋਂ ਲਾਹ ਕੇ ਲੋਕਾਂ ਨੂੰ ਮਾਰਿਆ ਜਾਂਦਾ ਰਿਹਾ, ਕਿੱਦਾਂ ਪ੍ਰਤਾਪ ਬਾਜਵਾ ਹੋਣੀਂ ਕਹਿੰਦੇ ਆ ਕਿ ਜੇ 32 ਬੰਬ ਜਿਹੜੇ ਆ ਪੰਜਾਬ ਦੇ ਵਿੱਚ ਪਏ ਆ। ਇਹਨਾਂ ਨੂੰ ਬੰਬਾਂ ਦਾ ਪਤਾ, ਇਹਨਾਂ ਨੂੰ ਮੁੰਡੇ ਪੇਸ਼ ਕਰਾਉਣ ਦਾ ਪਤਾ, ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬ ਧਮਾਕੇ ਕਰਾ ਦਈਏ। ਕਾਂਗਰਸ ਇਹ ਪੋਲਿਟਿਕਸ ਕਰਦੀ ਰਹੀ। ਇਹਨਾਂ ਨੇ ਆਪਣੇ ਮੂੰਹੋਂ, ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੁਣ ਸਹਿ ਸਹਿ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਰਤੂਤਾਂ ਕੀਤੀਆਂ। ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਕਿਰਦਾਰ ਹੈ, ਇਹ ਕਿਰਦਾਰ ਹੈ ਸਰ ਇਹਨਾਂ ਕਾਂਗਰਸੀਆਂ ਦਾ। ਇਹ ਕਿਰਦਾਰ ਹੈ ਕਿ ਕਾਂਗਰਸ ਦੀਆਂ ਇਸ ਨੀਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ, ਅਮਨ ਚੈਨ ਕਿੱਦਾਂ ਭੰਗ ਕਰਨਾ ਹੈ, ਬੰਬ ਕਿੱਦਾਂ ਚਲਾਉਣੇ ਆ, ਸਰਕਾਰਾਂ ਕਿੱਦਾਂ ਬਣਾਉਣੀਆਂ। ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗਰਸ ਨੇ। ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ। ਮੈਡਮ ਭੱਠਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਉੱਘੇ ਦੇਸ਼ ਭਗਤ ਬਾਬਾ ਹੀਰਾ ਸਿੰਘ ਭੱਠਲ ਦੀ ਬੇਟੀ ਹੈ, ਇਹ ਸੱਚ ਹੈ। ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਜੇ ਵਾਕਿਆ ਹੀ ਇੱਕ ਦੇਸ਼ ਭਗਤ ਦੀ ਬੇਟੀ ਹੈ, ਜੇ ਉਹਨੂੰ ਪੰਜਾਬ ਦੇ ਨਾਲ ਕੋਈ ਮੋਹ ਸੀਗਾ, ਜੇ ਉਹਨੂੰ ਇਸ ਦੇਸ਼ ਦੇ ਨਾਲ ਕੋਈ ਮੋਹ ਸੀਗਾ, ਪਹਿਲੀ ਗੱਲ ਤੇ ਇਹਨਾਂ ਅਫਸਰਾਂ ਦੇ, ਉਹਨਾਂ ਬੰਦਿਆਂ ਦੇ ਜਿਹੜੇ ਬੰਬ ਧਮਾਕੇ ਕਰਨ ਦੀ ਸਲਾਹਾਂ ਦੇ ਰਹੇ ਸੀਗੇ, ਉਹਨਾਂ ਦੇ ਨਾਂ ਉਦੋਂ ਹੀ ਮੈਡਮ ਭੱਠਲ ਨੂੰ ਦੱਸਣੇ ਚਾਹੀਦੇ ਸੀਗੇ। ਜੇ ਉਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ, ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਪਰਿਵਾਰ 'ਚ ਉਹ ਜੰਮੀ ਪਲੀ ਹੈ, ਤੇ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ। ਔਰ ਜੇ ਨਹੀਂ ਦੱਸਦੇ ਤੇ ਮੈਂ ਸਮਝਦਾ ਕਿ ਆਪਣੇ ਵੱਡੇ ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਿਤ ਕਰਕੇ ਰੱਖਤਾ। ਵੱਡੇ ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ 'ਚ ਰੋਲ ਕੇ ਰੱਖਤਾ ਮੈਡਮ ਭੱਠਲ ਨੇ। ਔਰ ਜੇ ਵਾਕਿਆ ਹੀ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ, ਹੀਰਾ ਸਿੰਘ ਭੱਠਲ ਦੀ ਧੀ ਹੈ, ਤੇ ਉਹਨੂੰ ਅੱਜ ਉਹਨਾਂ ਅਫਸਰਾਂ ਦੇ ਹੁਣ ਨਾਂ ਦੱਸ ਦੇਣੇ ਚਾਹੀਦੇ। ਪਹਿਲੀ ਗੱਲ ਤੇ ਉਦੋਂ ਦੱਸਣੇ ਚਾਹੀਦੇ, ਕਿਉਂ ਨਹੀਂ ਦੱਸੇ? ਕਿਉਂ ਨਹੀਂ ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਉਦੋਂ? ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਾਏ ਸੀ, ਉਹ ਮੁੰਡੇ ਮਾਰ ਦਿੱਤੇ ਗਏ? ਅੱਜ ਕੈਪਟਨ ਨੂੰ ਚੇਤਾ ਆ ਗਿਆ। ਅੱਜ ਕੈਪਟਨ ਕਹਿੰਦਾ ਮੈਨੂੰ ਕਦੀ ਕਦੀ ਨੀਂਦ ਨਹੀਂ ਆਉਂਦੀ। ਇੰਨਾ ਲੰਮਾ ਸਮਾਂ 30 ਸਾਲ ਸਕਾਚਾ ਪੀ ਕੇ ਸੌਂਦੇ ਰਹੇ। ਸਾਡੇ ਪੁੱਤਾਂ ਨੂੰ ਯਾਰ ਤੁਸੀਂ ਇੱਦਾਂ ਮਰਵਾਤਾ, ਪੰਜਾਬੀਆਂ ਨੂੰ ਇੱਦਾਂ ਮਰਵਾਤਾ। ਕਦੋਂ ਬੰਦਾ ਕੰਮ ਤੇ ਗਿਆ, ਵਾਪਸ ਨਹੀਂ ਆਇਆ, ਕਿਤੇ ਬੰਬ ਚੱਲ ਗਿਆ ਚੌਂਕ 'ਚ, ਕਿਤੇ ਬੱਸ ਦੇ ਵਿੱਚ। ਇਸ ਕਰਕੇ ਦੋਸਤੋ, ਮੈਂ ਵਿਕਟਮ ਹਾਂ ਉਹਨਾਂ ਹਾਲਾਤਾਂ ਦਾ। ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਓ, ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ। ਹੁਣ ਕਿਉਂ ਨਹੀਂ ਬੋਲੇ ਕੱਲ੍ਹ ਦੇ? ਹੁਣ ਕਿੱਥੇ ਗਏ ਰਾਣਾ ਵੜਿੰਗ ਐਂਡ ਕੰਪਨੀ? ਹੁਣ ਕਿਉਂ ਨਹੀਂ ਮੈਡਮ ਭੱਠਲ ਦੇ ਬਿਆਨ ਤੇ ਬੋਲਦੇ? ਦੱਸਣ ਕਾਂਗਰਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬ ਬਲਾਸਟ ਕੀਤੇ ਜਾਣ ਤਾਂ ਦੁਬਾਰਾ ਸਰਕਾਰ ਬਣੂਗੀ। ਇਹ ਮੇਰਾ ਸਵਾਲ ਹੈ ਇਹਨਾਂ ਦੇ ਉੱਤੇ, ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ। ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ। ਇਹ ਬਹੁਤ ਸੀਰੀਅਸ ਮੁੱਦਾ ਸਰ। ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ, ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ, ਅੱਜ ਕਈ ਅਜੇ ਜੇਲ੍ਹਾਂ 'ਚ ਬੈਠੇ ਆ। ਉਹ ਇਹਨਾਂ ਦੀ ਬਦੌਲਤ ਇਹ ਲੋਕ ਇੱਦਾਂ ਦੀਆਂ ਸਾਜ਼ਿਸ਼ਾਂ ਰਚਦੇ ਰਹੇ। ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇੱਦਾਂ ਦੀਆਂ ਸਾਜ਼ਿਸ਼ਾਂ ਰਚੀਆਂ, ਇਹਨਾਂ ਨੇ ਆਪਣੀ ਗੱਦੀ ਵਾਸਤੇ ਇੱਦਾਂ ਦੀਆਂ ਸਾਜ਼ਿਸ਼ਾਂ ਰਚੀਆਂ। ਇਹ ਸਾਜ਼ਿਸ਼ਾਂ ਬੇਨਕਾਬ ਹੋਣੀਆਂ ਚਾਹੀਦੀਆਂ। ਮਾਨ ਸਾਹਿਬ ਨੂੰ ਇਹ ਸਾਜ਼ਿਸ਼ਾਂ ਬੇਨਕਾਬ ਕਰਨੀਆਂ ਚਾਹੀਦੀਆਂ। ਇਹ ਲੋਕ ਆਪ ਗੱਦੀ ਤੇ ਬੈਠੇ, ਬਿਆਨ ਕਿੱਦਾਂ ਦੇ ਦਿੰਦੇ ਆ? ਕਿਹੜੀ ਦੇਸ਼ ਭਗਤੀ ਹੈ ਇਹਨਾਂ ਦੀ? ਆਹ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬਲਾਸਟ ਕਰਾਓ, ਕੁਰਸੀ ਦੇ ਲਈ ਫਾਇਰਿੰਗਾਂ ਕਰਾਓ, ਲੋਕਾਂ ਦਾ ਅਮਨ ਚੈਨ ਜਿਹੜਾ ਉਹਨੂੰ ਤੋੜੋ, ਫਿਰਕਿਆਂ ਦੀ ਲੜਾਈ ਕਰਾਓ। ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ। ਸੋ ਮੇਰਾ ਦੋਸ਼ ਹੈ ਕਿ ਮੈਡਮ ਭੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗੁਨਾਹਾਂ ਤੋਂ, ਜਿਹੜੇ ਗੁਨਾਹ ਪੰਜਾਬ ਨੂੰ ਬਰਬਾਦ ਕਰਨ ਲਈ ਕਾਂਗਰਸ ਨੇ ਕੀਤੇ ਹੈ, ਉਹਨਾਂ ਗੁਨਾਹਾਂ ਤੋਂ ਥੋੜ੍ਹਾ ਥੋੜ੍ਹਾ ਪਰਦਾ ਚੁੱਕਦਾ। ਸੋ ਪੰਜਾਬੀਓ, ਮੇਰੀ ਤੁਹਾਡੀ ਕਚਹਿਰੀ ਦੇ ਵਿੱਚ, ਲੋਕ ਕਚਹਿਰੀ ਦੇ ਵਿੱਚ, ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਇਹਦੀ ਜਾਂਚ ਕਰਾਓ।
ਮੈਂ ਤੁਹਾਨੂੰ ਲੋਕ ਕਚਹਿਰੀ, ਅਸਲ ਕਚਹਿਰੀ ਤੁਸੀਂ ਜੇ, ਅਸਲ ਲੋਕ ਫੈਸਲਾ ਕਰਦੇ ਆ। ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇਹਨਾਂ ਕਾਂਗਰਸੀਆਂ ਦੇ ਜਿਹੜੇ ਚਿਹਰੇ ਆ, ਉਹ ਨੰਗੇ ਹੋ ਰਹੇ ਆ। ਇਹ ਜਿਹੜੇ ਡਰਾਉਂਦੇ ਧਮਕਾਉਂਦੇ, ਇਹ ਜਿਹੜੇ ਹੁਣ ਹੁਣ ਵੀ ਬਿਆਨ ਦਿੰਦੇ, ਇਹਨਾਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋ ਰਿਹਾ। ਇਹਨਾਂ ਨੂੰ ਲੋਕ ਕਚਹਿਰੀ ਦੇ ਵਿੱਚ ਮੂੰਹ ਨਾ ਲਾਇਓ। ਇਹ ਤੁਹਾਡੇ ਕੌਣ? ਇਹਨਾਂ ਨੂੰ ਮੂੰਹ ਨਾ ਲਾਇਓ। ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ। ਔਰ ਬੜਾ ਖਤਰਨਾਕ ਬਿਆਨ ਹੈ ਇਹ। ਜੇ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਇਦਾਂ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ, ਇਹ ਕੋਈ ਐ ਨਹੀਂ ਹੈ। ਇਹ ਬਹੁਤ ਖਤਰਨਾਕ ਬਿਆਨ ਹੈ। ਕਿਹੜੀ ਬਿਊਰੋਕ੍ਰੇਸੀ ਸੀ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਲ ਰਲ ਕੇ, ਕਾਂਗਰਸੀਆਂ ਦੇ ਨਾਲ ਰਲ ਕੇ? ਇਹ ਮੈਡਮ ਭੱਠਲ ਨੂੰ ਜਿਹੜਾ ਉਹ ਦੱਸਣਾ ਚਾਹੀਦਾ। ਔਰ ਮੇਰੀ ਮੁੱਖ ਮੰਤਰੀ ਸਾਹਿਬ ਤੋਂ ਮੰਗ ਹੈ ਕਿ ਇਸ ਮਤਲਬ ਬਿਆਨ ਦੀ ਜਿਹੜੀ ਹੈ ਉਹ ਬਹੁਤ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਔਰ ਮੇਰੀ ਪੰਜਾਬੀਓ, ਤੁਹਾਡੀ ਲੋਕ ਕਚਹਿਰੀ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਨਾ ਲਾਇਓ। ਇਹਨਾਂ ਨੇ ਬਰਬਾਦ ਕਰਤਾ ਪੰਜਾਬ। ਇਹਨਾਂ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਬਰਬਾਦ ਕੀਤਾ। ਇਹਨਾਂ ਨੇ ਅੱਜ ਤੱਕ ਹਜ਼ਾਰਾਂ ਲੋਕ ਜਿਹੜੇ ਆ, ਇਸ ਅੱਗ ਦੇ ਵਿੱਚ ਝੋਕਤੇ, ਜਿਹੜੀ ਅੱਗ ਇਹਨਾਂ ਨੇ ਆਪਣੀ ਸੱਤਾ ਵਾਸਤੇ ਪੰਜਾਬ ਦੇ ਵਿੱਚ ਬਾਲੀ ਸੀਗੀ। ਮੈਂ ਇਹ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਸੀਗਾ। ਮੈਂ ਇਹ ਅਪੀਲ ਕਰਨ ਵਾਸਤੇ ਆਇਆ ਸੀਗਾ।
ਧਾਲੀਵਾਲ ਸਾਹਿਬ, ਲੱਗਦਾ ਧਾਲੀਵਾਲ ਸਾਹਿਬ, ਕੀ ਸਮਝਦੇ ਹੋ ਕਿ ਹੋਰ ਵੀ ਲੀਡਰਾਂ ਨੂੰ ਇਸ ਬਾਰੇ ਜਾਣਕਾਰੀ ਸੀ ਜੇ ਇਸ ਤਰ੍ਹਾਂ ਦਾ ਉਸ ਵੇਲੇ ਕੋਈ ਬਿਆਨ ਹੋਇਆ?
ਬਿਲਕੁਲ, ਕਿਉਂ ਨਹੀਂ ਜਾਣਕਾਰੀ ਹੋਊਗੀ? ਹੁਣ ਤਾਂ ਨੰਗਾ ਹੀ ਹੋ ਗਿਆ ਕੰਮ ਸਾਰਾ। ਹੁਣ ਤਾਂ ਸਾਰਾ ਕੁਝ ਬਾਹਰ ਆ ਗਿਆ। ਹੋਊਗੀ, ਕਿਉਂਕਿ ਇਹ ਸੱਤਾ ਵਾਸਤੇ ਜੋ ਕਰਦੇ ਰਹੇ ਆ। ਇਸ ਬਿਆਨ ਦੇ ਬਹੁਤ ਡੂੰਘੇ ਅਰਥ ਹੈ ਸਰ। ਇਹਨੂੰ ਜਿਹੜਾ ਬਾਰ-ਬਾਰ ਸੁਣੋ, ਇਸ ਬਿਆਨ ਨੂੰ ਬਾਰ-ਬਾਰ ਕੰਨਾਂ ਦੇ ਵਿੱਚ ਬਿਆਨ ਨੂੰ ਲੈ ਕੇ ਜਾਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਕਿ ਕਿੰਨੇ ਹੋਰ ਲੋਕ ਇਹਦੇ ਵਿੱਚ ਸ਼ਾਮਲ ਸੀ।
ਮਨਸ਼ਾ ਕੀ ਸਮਝਦੇ ਹੋ ਕਿ ਇਸ ਵਕਤ ਦਾ ਬਿਆਨ ਆਇਆ ਵਾ, ਮਨਸ਼ਾ ਕੀ ਸਮਝਦੇ ਹੋ?
ਨਾ, ਮੈਂ ਤਾਂ ਇਹ ਮਨਸਾ ਜਿਹੜੀ ਹੈ, ਦੇਖੋ, ਮੈਂ ਤਾਂ ਇਹ ਸਮਝਦਾ ਕਿ ਕਾਂਗਰਸੀਆਂ ਦੇ ਮੂੰਹੋਂ ਪਰਮਾਤਮਾ ਹੁਣ ਸੱਚ ਕਢਾ ਰਿਹਾ। ਪੰਜਾਬ ਖਤਮ, ਪੰਜਾਬ ਦੇ ਵਿੱਚੋਂ ਕਾਂਗਰਸ ਖਤਮ ਹੋਣ ਜਾ ਰਹੀ ਹੈ। ਨਹੀਂ ਤੇ ਸਰ, 30 35 ਸਾਲ ਬਾਅਦ ਕੈਪਟਨ ਨੂੰ ਇਹ ਚੇਤਾ ਹੁੰਦਾ ਕਿ ਮੈਂ 25 ਮੁੰਡੇ ਪੇਸ਼ ਕਰਾਏ, ਉਹ ਮਾਰਤੇ ਸੀਗੇ।
ਸਾਹਮਣੇ ਸਾਹਮਣੇ।
ਇਹ ਬਿਆਨ ਜਿਹੜੇ ਆ ਰਹੇ ਆ, ਇਹ ਜਿਹੜੇ ਪ੍ਰਤਾਪ ਬਾਜਵਾ ਹੋਣੀ ਕਹਿੰਦੇ ਆ ਕਿ 32 ਬੰਬ ਅਜੇ ਪਏ ਆ, ਇਹਨਾਂ ਦੀ ਮਨਸਾ ਕੀ ਹੈ? ਹਮੇਸ਼ਾ ਪੰਜਾਬ ਦੇ ਵਿੱਚ ਤਣਾਅ ਰੱਖਣਾ, ਪੰਜਾਬ ਦੇ ਵਿੱਚ ਗੜਬੜ ਕਰਨੀ ਆਪਣੀ ਕੁਰਸੀ ਵਾਸਤੇ। ਜਦੋਂ ਇਲੈਕਸ਼ਨਾਂ ਨੇੜੇ ਆਉਂਦੀਆਂ, 17 ਦੇ ਵਿੱਚ ਜਦੋਂ ਸਰਕਾਰ ਬਣਨ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ, ਮੌੜ ਦੇ ਵਿੱਚ ਕਿੱਦਾਂ ਬਲਾਸਟ ਹੋ ਗਿਆ, ਕਿੱਦਾਂ ਕਾਂਗਰਸ ਦੀ ਸਰਕਾਰ ਬਣ ਗਈ? ਕੱਢੋ ਉਸ ਸਮੇਂ ਦੇ ਸਰਵੇ, ਕੱਢੋ ਉਸ ਸਮੇਂ ਦੀਆਂ ਅਖਬਾਰਾਂ 17 ਦੀਆਂ। ਕੋਈ ਅਖਬਾਰ ਇਦਾਂ ਦੀ ਦਿਖਾ ਦਿਓ ਜਿਹੜੀ ਲਿਖਦੀ ਹੋਵੇ ਉਸ ਸਮੇਂ ਕਿ ਕਾਂਗਰਸ ਦੀ ਸਰਕਾਰ ਬਣਨੀ ਹੈ। ਇੱਕ ਵੀ ਕਿਸੇ ਅਖਬਾਰ ਨੇ ਨਹੀਂ ਲਿਖਿਆ। ਹਰ ਬੰਦਾ ਲਿਖਦਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ। ਉਸ ਸਮੇਂ ਮੌੜ ਬੰਬ ਬਲਾਸਟ ਹੋ ਗਿਆ। ਉਸ ਸਮੇਂ ਮੌੜ ਬੰਬ ਬਲਾਸਟ ਹੋਇਆ ਤੇ ਕਾਂਗਰਸ ਦੀ ਸਰਕਾਰ ਬਣ ਗਈ।
ਤੁਸੀਂ ਕਿਵੇਂ ਮੰਨਦੇ ਹੋ, ਕਿਉਂਕਿ ਸਰਕਾਰ ਇਸ ਵੇਲੇ ਸੱਤਾ ਦੇ ਵਿੱਚ ਤੁਹਾਡੀ ਹੈ, ਕਾਂਗਰਸ ਤੇ ਇਸ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਦਊਗੀ ਭਗਵੰਤ ਮਾਨ, ਤੁਸੀਂ ਸ਼ਿਕਾਇਤ ਦਓਗੇ ਜਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂਚ ਦੇ ਸ਼ਿਕਾਇਤ ਲਿਖਤੀ ਤੌਰ ਤੇ ਦਓਗੇ?
ਬਿਲਕੁਲ, ਕਿਉਂ ਨਹੀਂ ਦਿਆਂਗੇ? ਅਸੀਂ ਤਾਂ ਉੱਦਾਂ ਹੀ ਕਹਿ ਹੀ ਰਹੇ ਹਾਂ, ਤੁਹਾਡੇ ਰਾਹੀਂ ਕਹਿ ਰਹੇ ਹਾਂ, ਸਾਰੀ ਦੁਨੀਆ ਦੇ ਸਾਹਮਣੇ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਜਿੱਦਾਂ ਪ੍ਰਤਾਪ ਬਾਜਵੇ ਵਾਲੇ 32 ਬੰਬਾਂ ਦੇ ਉੱਤੇ ਜਾਂਚ ਕਰਾਈ, ਇੱਥੇ ਵੀ ਕਰਾਉਣੀ ਚਾਹੀਦੀ ਹੈ। ਕਿਉਂ ਨਹੀਂ ਕਰਾਉਣੀ ਚਾਹੀਦੀ?
ਸਰ, ਤੁਸੀਂ ਸਮਝਦੇ ਹੋ ਜੇ ਬਲਾਸਟ ਜਿਹੜੇ ਹੁੰਦੇ ਰਹੇ ਆ, ਜਦੋਂ ਬਲਾਸਟ ਹੁੰਦੇ ਰਹੇ ਆ ਕਿ ਨਜਾਇਜ਼ ਸਿੱਖ ਅੰਦਰ ਦਾਖਲ ਕਰਦੇ ਰਹੇ ਕਿ ਜੀ ਖਾਲਿਸਤਾਨ, ਬੱਬਰ ਖਾਲਸਾ ਦਾ ਹਮਲਾ ਹੈ, ਤੁਸੀਂ ਸਮਝਦੇ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਬੇਗੁਨਾਹ ਸਿੱਖਾਂ ਨੂੰ ਅੰਦਰ ਕਰਦੇ ਰਹੇ?
ਬਿਲਕੁਲ ਸਰ, ਮੈਂ ਤਾਂ ਕਹੀ ਜਾਂਦਾ ਕਿ ਪੰਜਾਬ ਦਾ ਦੁਖਾਂਤ 1980 ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ, ਜਦੋਂ ਸਰਦਾਰ ਦਰਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ, ਜੇ ਮੇਰੇ ਮੂੰਹੋਂ ਗਲਤ ਨਾ ਨਿਕਲ ਜੇ ਤੇ ਮੈਡਮ ਭੱਠਲ ਉਦੋਂ ਕੈਬਨਿਟ ਦਾ ਹਿੱਸਾ ਸੀਗੇ, ਉਦੋਂ ਢਿਲਵਾਂ ਬੱਸ ਸਟੈਂਡ ਦੇ ਵਿੱਚੋਂ ਬੱਸ ਚੋਂ ਲਾਹ ਕੇ ਜਿਹੜੇ ਯਾਤਰੀ ਮਾਰੇ ਗਏ, ਉਸ ਤੋਂ ਬਾਅਦ ਪੰਜਾਬ ਦਾ ਦੁਖਾਂਤ ਸ਼ੁਰੂ ਹੋਇਆ। ਸਰ, ਮੈਂ ਕਹਿੰਦਾ ਕਿ ਇਹਦੀ ਜਾਂਚ ਹੋਣੀ ਚਾਹੀਦੀ।
ਧਾਲੀਵਾਲ ਸਾਹਿਬ, 2017 ਤੇ ਜਿਹੜਾ ਮੌੜ ਬਲਾਸਟ ਹੋਇਆ ਸੀਗਾ, ਹੁਣ ਸਰਕਾਰ ਤੁਹਾਡੀ ਹੈ, ਬੀਤੇ ਦਿਨ ਜਥੇਦਾਰ ਸਾਹਿਬ ਦਾ ਵੀ ਬਿਆਨ ਆਇਆ ਸੀਗਾ ਕਿ ਹਜੇ ਤੱਕ ਉਹਦੇ ਦੋਸ਼ੀਆਂ ਨੂੰ ਹਜੇ ਤੱਕ ਸਜ਼ਾ ਨਹੀਂ ਮਿਲੀ, ਸਿੱਖਾਂ ਨੂੰ ਹਜੇ ਤੱਕ ਵੀ ਇਨਸਾਫ ਦੀ ਜ਼ਰੂਰਤ ਹੈਗੀ।
ਬਿਲਕੁਲ ਮਿਲੂਗੀ, ਅਸੀਂ ਉਹਦੀ ਜਾਂਚ ਕਰ ਰਹੇ। ਅਸੀਂ ਜਿਹੜਾ ਵੀ ਬੰਦਾ ਫੜਿਆ ਗਿਆ, ਜਿਹੜਾ ਵੀ ਦੋਸ਼ੀ ਹੋਊਗਾ, ਉਹਨੂੰ ਸਜ਼ਾ ਮਿਲੂਗੀ। ਪਰ ਮੇਰਾ ਸਵਾਲ ਪੋਲੀਟੀਕਲ ਹੈ ਤੁਹਾਡੇ ਅੱਗੇ। ਮੇਰਾ ਸਵਾਲ ਇਹ ਆ ਕਿ ਜਦੋਂ ਪੰਜਾਬ ਦੀਆਂ ਸਭ ਅਖਬਾਰਾਂ ਅੰਕੜੇ ਦੇ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਨੂੰ 100 ਸੀਟ ਆ ਰਹੀ ਆ, ਪੰਜਾਬ ਦੀ ਇੱਕ ਨਿਊਜ਼ ਪੇਪਰ ਮੈਨੂੰ ਕੱਢ ਕੇ ਦਿਖਾ ਦਿਓ ਜਿਹਨੇ ਲਿਖਿਆ ਹੋਵੇ ਕਾਂਗਰਸ ਦੀ ਸਰਕਾਰ ਆ ਰਹੀ ਹੈ। ਉਸ ਸਮੇਂ ਮੌੜ ਬਲਾਸਟ ਹੋਣਾ ਤੇ ਕਾਂਗਰਸ ਦੀ ਸਰਕਾਰ ਬਣਨਾ, ਸਰ, ਇਹ ਐਦਾਂ ਲੜੀ ਆ।
ਉਹ ਵੀ ਕਾਂਗਰਸ ਨੇ ਕਰਾਇਆ ਮਤਲਬ?
ਮੈਂ ਤੁਹਾਨੂੰ ਕਹੀ ਜਾਂਦਾ ਕੀ ਹੋਇਆ। ਮੈਡਮ ਭੱਠਲ ਦੇ ਬਿਆਨ ਨੂੰ ਬਾਰ-ਬਾਰ ਸੁਣੋ।
ਅੱਛਾ, ਪਰ ਇਹ ਪਰ ਸਵਾਲ
ਬਹੁਤ ਸੀਰੀਅਸ ਮੁੱਦਾ।
ਅੱਜ ਵੀ ਪੰਜਾਬ ਅੰਦਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਿਹੜੇ ਗੜਬੜੀਆਂ ਕਰਾ ਰਹੇ ਨੇ, ਉਹਦੇ ਪਿੱਛੇ ਕੀ ਸਮਝਦੇ ਹੋ, ਕੀ ਹੱਥ ਹੈ?
ਨਹੀਂ, ਉਹ ਤੇ ਸਰ ਇਹਨਾਂ ਨੇ ਪਾਲ ਕੇ ਛੱਡੇ ਆ ਗੈਂਗਸਟਰ। ਤੇ ਚਲੋ ਇੱਕ ਵੱਖਰਾ ਇਸ਼ੂ ਆ, ਗੈਂਗਸਟਰ ਪਾਲ ਕੇ ਛੱਡੇ, ਆਪਾਂ ਰੋਜ਼ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਆ। ਉਹ ਲੋਕਾਂ ਨੂੰ ਮਾਰਦੇ ਆ, ਫਿਰੌਤੀਆਂ ਲੈਂਦੇ ਆ, ਉੱਤੇ ਆਪਾਂ ਕਾਰਵਾਈ ਕਰ ਰਹੇ, ਸਰਕਾਰ ਉੱਤੇ ਲੜ ਰਹੀ ਆ। ਅਸੀਂ ਤਾਂ ਡਰੱਗ ਦੇ ਉੱਤੇ ਤੇ ਗੈਂਗਸਟਰਵਾਦ ਦੇ ਉੱਤੇ ਵੱਡੀ ਲੜਾਈ ਲੜ ਰਹੇ ਆ। ਉਹ ਜਲਦੀ ਮਹਾਰਾਜ ਉੱਤੇ ਪ੍ਰਾਪਤੀ ਜਿਹੜੀ ਮਿਲੂਗੀ, ਆਪਾਂ ਸਫਲ ਹੋਵਾਂਗੇ। ਪਰ ਸਵਾਲ ਇਹ ਹੈ ਕਿ ਪੰਜਾਬ ਦਾ ਜਿਹੜਾ ਕਾਲਾ ਦੌਰ ਆਇਆ, ਜਿਸ 'ਚ ਹਜ਼ਾਰਾਂ ਲੋਕ ਮਰ ਗਏ ਵਿਚਾਰੇ, ਉਹਦੇ 'ਚ ਇਹ ਸਾਜ਼ਿਸ਼ਾਂ ਕਿੰਨੀਆਂ ਜ਼ਿੰਮੇਵਾਰ ਸੀ? ਮੈਂ ਤੁਹਾਨੂੰ ਇਹ ਗੱਲ ਕਹਿ ਦਿਆਂ, ਤੁਸੀਂ ਸਰ, ਤੁਸੀਂ ਮੀਡੀਆ ਵਾਲੇ ਦੋਸਤ ਹੋ, ਤੁਸੀਂ ਮੈਡਮ ਭੱਠਲ ਦੇ ਬਿਆਨ ਨੂੰ ਬਾਰ-ਬਾਰ ਸੁਣੋ, ਤੁਹਾਨੂੰ ਸਮਝ ਲੱਗ ਜੂਗੀ ਕਿ ਕੜੀ ਕਿੱਥੇ ਜੁੜੀ।
ਨਹੀਂ, ਪਰ ਜਿਹੜੇ ਸੰਗਠਨ ਖੜੇ ਹੋਏ ਉਸ ਟਾਈਮ ਤੇ, ਕੀ ਸਮਝਦੇ ਹੋ, ਉਹ ਵੀ ਕਾਂਗਰਸ?
ਮੈਂ ਤਾਂ ਕਹਿ ਰਿਹਾ ਸਰ, ਇਹਨੂੰ ਜਾਂਚ ਕਰਾਓ, ਇਹ ਚੋਂ ਬੜਾ ਕੁਝ ਨਿਕਲੂਗਾ।
ਮੇਰਾ ਸਵਾਲ ਸੁਣੋ ਨਾ।
ਮੈਂ ਸਰ
ਸੰਗਠਨ ਉਸ ਵੇਲੇ ਖੜੇ ਹੋਏ ਜਾਂ ਐਂਟੀ ਕੰਟਰੀ, ਉਹ ਸਾਰੇ ਕਾਂਗਰਸ ਨੇ ਖੜੇ ਕੀਤੇ?
ਸਰ, ਹਾਲਾਤ ਕਿੰਨੇ ਖਰਾਬ ਕੀਤੇ?
ਹਾਲਾਤ ਕਿੰਨੇ ਖਰਾਬ ਕੀਤੇ। ਮੈਂ ਤੁਹਾਨੂੰ 1980 ਦੀ ਪਹਿਲੀ ਘਟਨਾ ਦੱਸ ਰਿਹਾ, ਜਦੋਂ ਕਾਂਗਰਸ ਦਾ ਰਾਜ ਸੀਗਾ, ਜਦੋਂ ਪੰਜਾਬ ਦੇ ਵਿੱਚ ਪੈਰਾ ਮਿਲਟਰੀ ਫੋਰਸ ਆਈਆਂ। ਮੈਂ ਤੁਹਾਨੂੰ ਉਸ ਸਮੇਂ ਦੀਆਂ ਘਟਨਾਵਾਂ ਦੱਸ ਰਿਹਾ।
ਨਹੀਂ, ਪਰ ਉਹ ਅਫਸਰਾਂ ਨੇ ਕੀ ਸੋਚ ਕੇ ਕਿਹਾ?
ਸਰ, ਮੈਂ ਤਾਂ ਸਰ ਉਹੀ ਗੱਲ ਕਹਿਣ ਡਿਆ।
ਸੀ ਆਈਪੀਐਸ ਸੀ, is ਸੀ।
ਮੈਂ ਸਰ ਕਹਿਣ ਡਿਆ ਕਿ ਮੈਡਮ ਭੱਠਲ ਜੇ ਉੱਘੇ ਦੇਸ਼ ਭਗਤ ਬਾਬੇ ਹੀਰਾ ਸਿੰਘ ਭੱਠਲ ਦੀ ਬੇਟੀ ਆ, ਤੇ ਉਹਨੂੰ ਦੇਸ਼ ਭਗਤੀ ਦਾ ਸਬੂਤ ਦੇਣਾ ਚਾਹੀਦਾ, ਉਹਨਾਂ ਅਫਸਰਾਂ ਦੇ ਨਾਂ ਦੱਸਣੇ ਚਾਹੀਦੇ ਆ।
ਤੇ ਜੇ ਨਹੀਂ ਦੱਸਦੇ?
ਨਹੀਂ ਦੱਸਦੇ ਤੇ ਤਾਂ ਮਤਲਬ ਪੰਜਾਬ ਨਾਲ ਗਦਾਰੀ ਕਰਦੇ, ਆਪਣੇ ਬਾਪ ਦਾ ਜਿਹੜਾ ਐਡੇ ਵੱਡੇ ਮਤਲਬ ਦੇਸ਼ ਭਗਤ ਦੇ ਪਰਿਵਾਰ ਨੂੰ ਕਲੰਕਿਤ ਕਰ ਰਹੇ ਹੋ।
ਕੀ ਇਹ ਮੰਨਦੇ ਆ ਕਿ ਭੱਠਲ ਦੇ ਮੂੰਹ 'ਚ ਬਿਆਨ ਪਾਇਆ ਗਿਆ ਜੀ?
ਕਿੱਦਾਂ ਪਾਇਆ ਗਿਆ ਜੀ? ਭੱਠਲ ਕੋਈ ਇੰਮਚੋਰ ਹੈ? ਭੱਠਲ ਕੋਈ ਨਿਆਣੀ ਹੈ? ਭੱਠਲ ਮੁੱਖ ਮੰਤਰੀ ਰਹੀ ਆ, ਕਾਂਗਰਸ ਦੀ ਪ੍ਰਧਾਨ ਰਹੀ ਆ, ਕੈਬਨਿਟ ਮਿਨਿਸਟਰ ਰਹੀ ਆ, ਕਈ ਕਈ ਕੈਬਨਿਟ ਮੰਤਰੀ, ਕਈ ਕਈ ਸਰਕਾਰਾਂ ਦੇ ਵਿੱਚੋਂ ਕੈਬਨਿਟ ਮਿਨਿਸਟਰ ਰਹੇ, ਐਮਐਲਏ ਰਹੇ।
ਇੰਨੇ ਸਾਲ ਬਾਅਦ ਹੀ ਕਿਉਂ ਬੋਲੇ?
ਮੈਂ ਤਾਂ ਇਹੀ ਗੱਲ ਕਹਿਣਾ, ਇੰਨੇ ਸਾਲ ਬਾਅਦ ਹੀ ਕੈਪਟਨ ਨੂੰ ਕਿੱਥੋਂ ਸੁਪਨਾ ਆ ਗਿਆ? ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਕਾਂਗਰਸੀਆਂ ਦੇ ਮੂੰਹੋਂ ਜਿਹੜਾ ਪਰਮਾਤਮਾ ਹੁਣ ਸੱਚ ਕਢਾ ਰਿਹਾ, ਇਹ ਪੰਜਾਬੀਆਂ ਨੂੰ ਸਮਝ ਲੈਣਾ ਚਾਹੀਦਾ ਕਿ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਕਿੱਦਾਂ ਝੋਕਿਆ ਗਿਆ। ਉਹ ਝੁੱਕ ਤੋਂ ਬਾਅਦ ਕਿੰਨੇ ਹੋਰ ਲੋਕ ਸ਼ਾਮਲ ਹੋਏ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਪੰਜਾਬ ਦੇ ਵਿੱਚ ਪੰਜਾਬ ਦੀ ਇਹ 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 ਪੰਜਾਬ ਦੀ ਜਨਤਾ ਨੂੰ ਇਹ ਜਿਹੜੀ ਤੀਲੀ ਲਾਈ ਗਈ, ਇਹ ਸਰ ਇਹਨਾਂ ਪ੍ਰਭੂਆਂ ਨੇ ਲਾਈ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ।
ਤੇ ਜੇ ਕਾਰਵਾਈ ਨਹੀਂ ਹੋਈ, ਕਿਉਂਕਿ ਇੱਕ ਬੜਾ ਸੀਰੀਅਸ ਅਫੈਂਸ ਹੈ, ਪੰਜਾਬ ਦੇ ਇੱਕ 20 ਸਾਲਾਂ ਦੀ ਘਟਨਾਵਾਂ ਦੇ ਉੱਤੇ ਅਫੈਂਸ ਬਣਦਾ ਹੈ, ਕਿਉਂਕਿ ਇਹ ਬਹੁਤ ਵੱਡਾ ਅਫੈਂਸ ਹੈ ਜਿਹੜਾ ਉਹਨਾਂ ਨੇ ਕਿਹਾ।
ਮੈਂ ਤਾਂ ਕਹਿ ਰਿਹਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਜਾਂਚ ਕਰਾਉਣੀ ਚਾਹੀਦੀ।
ਤੁਸੀਂ ਪਰਸਨਲੀ ਸ਼ਿਕਾਇਤ ਦਿਓਗੇ ਜੀ?
ਮੈਂ ਜੇ ਲੋੜ ਪਊ ਤਾਂ ਦਊਂਗਾ, ਕਿਉਂ ਨਹੀਂ ਦਊਂਗਾ? ਮੈਂ ਤਾਂ ਵਿਕਟਮ ਆ।
ਮੈਂ ਤਾਂ ਕਹਿਣਾ।
ਸਰ, ਮੈਂ ਵਿਕਟਮ ਆ, ਮੈਂ ਵਿਕਟਮ ਆ, ਮੈਂ ਉਸ ਦੌਰ ਦਾ ਵਿਕਟਮ ਆ। ਮੇਰੇ ਪਿੰਡ ਦੇ 25 ਬੰਦੇ ਮਾਰੇ ਗਏ। ਸਾਡਾ ਕਸੂਰ ਕੀ ਹੈ? ਦੱਸਣ ਕਾਂਗਰਸੀ, ਕਿਉਂ ਮਾਰੀ ਗਈ ਪੰਜਾਬ ਦੀ ਜਨਤਾ?
ਉਹ ਕਹਿੰਦੇ ਜੀ ਅਸੀਂ ਤੇ ਸੇਵੀਅਰ ਸੀ, ਅਸੀਂ ਤੇ ਬਚਾਉਣ ਵਾਲੇ ਪਾਸੇ ਚਲੇ।
ਮੈਂ ਕਿਹਾ ਦੱਸਣ ਨਾ, ਹੁਣ ਸਭ ਚੀਜ਼ਾਂ ਨੰਗੀਆਂ ਹੋ ਗਈਆਂ।
ਠੀਕ ਹੈ।
ਮੈਂ ਤਾਂ ਇਹ ਗੱਲ ਤੁਹਾਨੂੰ ਕਹਿ ਰਿਹਾ, ਅਸੀਂ ਤਾਂ ਵਿਕਟਮ ਆ। ਐਜ ਏ ਵਿਕਟਮ ਕਿਤੇ ਜਾਣਾ ਪਿਆ ਤੇ ਮੈਂ ਜਾਊਂਗਾ ਕਿ ਇਹਦੀ ਜਾਂਚ ਕਰਾਓ ਜੀ।
ਧਾਲੀਵਾਲ ਸਾਹਿਬ, 20 ਸਾਲਾਂ ਦੀ ਜਾਂਚ ਕਿਉਂ ਨਹੀਂ ਹੋਈ?
ਮੈਂ ਤਾਂ ਸਰ ਗੱਲਾਂ ਹੀ ਹੁਣ ਨੰਗੀਆਂ ਹੋ ਗਈਆਂ, ਬਿਆਨ ਹੋਣਾ ਹੈ, ਇਹਦੀ ਜਾਂਚ ਹੋਣੀ ਚਾਹੀਦੀ।